ਹੱਥ ਪਰੇ ਕਰੋ।
ਇਸ ਵਕਤ Tarn Taran ਦੇ ਪਿੰਡ ਅਲੀਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਦੱਸ ਦਈਏ ਕਿ ਪਤੀ ਪਤਨੀ ਅਤੇ ਇੱਕ 2 ਮਹੀਨੇ ਦੇ ਬੱਚੇ ਦੀ ਜਿਹੜੀ ਆ ਅੰਗੀਠੀ ਬਾਲਣ ਦੇ ਕਾਰਨ ਜਿਹੜੀ ਆ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਦੇਰ ਰਾਤ ਜਦ ਉਹ ਸੌਣ ਲੱਗੇ ਤਾਂ ਠੰਡ ਦੇ ਬਚਾਅ ਦੇ ਲਈ ਉਹਨਾਂ ਵੱਲੋਂ ਘਰ ਦੇ ਕਮਰੇ ਦੇ ਵਿੱਚ ਹੀ ਇੱਕ ਅੰਗੀਠੀ ਬਾਲੀ ਗਈ ਕੋਲਿਆਂ ਲਈ, ਔਰ ਉਹ ਜੋ ਉਹਨਾਂ ਵਾਸਤੇ ਦੱਸ ਦਈਏ ਕਿ ਕਾਲ ਬਣ ਕੇ ਜਿਹੜੀ ਸਾਹਮਣੇ ਆਈ ਹੈ। ਔਰ ਜਦ ਸਵੇਰੇ ਨਹੀਂ ਉੱਠੇ ਤਾਂ ਪਰਿਵਾਰ ਵੱਲੋਂ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਤੜਕੇ ਪਤਾ ਲੱਗਦਾ ਕਿ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ। ਹਾਲਾਂਕਿ ਉਹਨਾਂ ਦਾ ਇੱਕ ਰਿਸ਼ਤੇਦਾਰ ਆਇਆ ਸੀ, ਉਹ ਜਿਹੜਾ ਇਸ ਗੈਸ ਚੜ੍ਹਨ ਦੇ ਕਾਰਨ ਜਿਹੜਾ ਬਿਮਾਰ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਔਰ ਮੰਦਭਾਗੀ ਘਟਨਾ ਵਾਪਰੀ ਹੈ। ਪਿੰਡ ਦੇ ਵਿੱਚ ਵੀ ਜਿਹੜੀ ਹੈ ਸੋਗ ਦੀ ਲਹਿਰ ਇਸ ਵਕਤ ਨਜ਼ਰ ਆ ਰਹੀ ਹੈ। ਔਰ ਦੱਸ ਦਈਏ ਕਿ ਪਤੀ ਪਤਨੀ ਅਤੇ 2 ਮਹੀਨੇ ਦੇ ਬੱਚੇ ਦੀ ਜਿਹੜੀ ਹੈ ਮੌਤ ਹੋਈ ਹੈ।
ਰੋਬਨਜੀਤ ਸਿੰਘ ਨਾਮ ਆ, ਅਲੀਪੁਰ ਤੇ ਬ੍ਰਦਰ ਦੇ ਹੋਏ ਆ, ਡੈਥ ਹੋ ਗਈ ਆ। ਉਹ ਸੁੱਤੇ ਪਏ ਸੀ, ਅੰਦਰ ਲਾਈ ਅੰਗੀਠੀ, ਰੋਟੀ ਪਾਣੀ ਖਾ ਕੇ ਸੌਂ ਗਏ ਸੀ ਤੇ ਤੜਕੇ ਉੱਠੇ ਆ ਤੇ ਬੂਹਾ ਖੋਲਿਆ ਤੇ ਪਤਾ ਲੱਗਾ ਵਾ ਵੀ ਡੈਥ ਹੋਈ ਆ। ਨਾਲ ਭਰਾ ਅਰਸ਼ਦੀਪ ਸਿੰਘ, ਜਸ਼ਨਦੀਪ ਸਿੰਘ, ਭਾਬੀ ਤੇ ਨਾਲ ਕਾਕਾ ਛੋਟਾ ਗੁਰਬਾਜ। ਹਾਂਜੀ।
ਉਹਦਾ ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਚਾਰ ਭਰਾ ਹੀ ਆ, ਭੈਣ ਨਹੀਂ ਕੋਈ ਹੈਗੀ।
ਉਹ ਕੰਮ ਕਰਦਾ ਸੀ ਕੋਈ?
ਹਾਂਜੀ, ਮਿਸਤਰੀ ਨਾਲ ਜਾਂਦਾ ਸੀ ਕੰਮ ਤੇ। ਹਾਂਜੀ।
ਤੇ ਫਿਰ ਮੋਟਰਸਾਈਕਲ ਕੱਢਣ ਲੱਗਾ ਪਤਾ ਲੱਗਾ, ਕਿੱਦਾਂ ਪਤਾ ਲੱਗਾ?
ਤੜਕੇ ਅਸੀਂ ਉੱਠੇ ਆ, ਬੂਹਾ ਖੜਕਾਇਆ ਵਾ ਤੇ ਅਸੀਂ ਉੱਠੇ ਤੇ ਇਹਨਾਂ ਆਵਾਜ਼ ਨਹੀਂ ਦਿੱਤੀ। ਬਾਅਦ ਚੋਂ ਅਸੀਂ ਬੂਹਾ ਤੋੜਿਆ ਵਾ ਤੇ ਸਾਨੂੰ ਪਤਾ ਲੱਗਾ ਵੀ ਅੰਦਰ ਅੰਗੀਠੀ ਇਹਨਾਂ ਲਾਈ ਆ ਤੇ ਬਾਅਦ ਮੋਟਰਸਾਈਕਲ ਕੱਢਣਾ ਸੀ ਤਾਂ ਅਸੀਂ ਬਾਅਦ ਚੋਂ ਉੱਠ ਕੇ ਵੇਖਿਆ ਵਾ ਤੇ ਡੈਥ ਹੋਈ ਸੀ।
ਅੱਗੇ ਵੀ ਕਦੀ ਅੰਗੀਠੀ ਬਾਲੀ ਇਹਨਾਂ ਨੇ ਕਿ ਪਹਿਲੀ ਵਾਰ ਬਾਲੀ?
ਨਹੀਂ, ਪਹਿਲੀ ਵਾਰ ਬਾਲੀ ਆ ਅੰਗੀਠੀ, ਕੋਲੇ ਬਾਲੇ ਸੀ। ਹਾਂਜੀ।
ਕਿੰਨੇ ਵਜੇ ਸੁੱਤੇ ਰਾਤੀ?
ਰਾਤੀ 11 ਵਜੇ ਸੁੱਤੇ, 11-12 ਵਜੇ ਸੁੱਤੇ ਆ।
ਸਵੇਰੇ ਕਿੰਨੇ ਵਜੇ ਪਤਾ ਲੱਗਾ?
7 ਵਜੇ ਪਤਾ ਲੱਗਾ ਸਵੇਰੇ।
ਹਾਂਜੀ, ਪਰਿਵਾਰ ਚੋਂ ਮੇਰਾ ਬੇਟਾ ਸੀ, ਮੇਰੀ ਨੂੰਹ ਸੀ ਇੱਕ ਜੀ ਤੇ ਇੱਕ ਪੋਤਰਾ ਸੀ 1.5 ਕੁ ਮਹੀਨੇ ਦਾ, ਤੇ ਅੰਦਰ ਅੰਗੀਠੀ ਲਾਈ ਆ ਤੇ ਅੰਗੀਠੀ ਦੇ ਨਾਲ ਮੌਤ ਹੋ ਗਈ।
ਕੀ ਨਾਂ ਕੀ ਹੈ?
ਨਾਂ ਹੈਗਾ ਜੀ ਅਰਸ਼ਦੀਪ ਸਿੰਘ, ਕੁੜੀ ਦਾ ਨਾਂ ਹੈਗਾ ਜੀ ਹਿੰਦੀ ਕੌਰ, ਮੁੰਡੇ ਦਾ ਨਾਂ ਹੈਗਾ ਗੁਰਬਾਜ ਸਿੰਘ।
ਕੋਈ ਜ਼ਖਮੀ ਨਹੀਂ ਹੋਇਆ ਕਿਸੇ ਦੇ?
ਨਹੀਂ ਜੀ, ਜ਼ਖਮੀ ਨਹੀਂ, ਹਸਪਤਾਲ ਆ ਮੁੰਡਾ ਇੱਕ ਜ਼ਖਮੀ ਤੇ ਨਹੀਂ ਹੋਇਆ ਤਾਂ ਹਸਪਤਾਲ ਖੜਿਆ ਵਾ, ਬਾਕੀ ਉਹ ਠੀਕ ਆ। ਹਾਂਜੀ, ਅੰਮ੍ਰਿਤਸਰ ਹਸਪੀਟਲ ਗਿਆ ਵਾ। ਉਹ ਮੁੰਡੇ ਦਾ ਸਾਲਾ ਸੀ ਜਿਹੜਾ ਮੇਰੇ ਮੁੰਡੇ ਦਾ, ਉਹਦਾ ਨਾਂ ਹੈਗਾ ਵਾ ਜੀ ਕ੍ਰਿਸ਼ਨ ਸਿੰਘ।
ਕੀ ਨਾਂ?
ਬੱਚਾ ਕਿੰਨੀ ਉਮਰ ਦਾ?
ਉਹ ਹੈਗਾ ਜੀ ਬੱਚਾ 10 ਸਾਲਾਂ ਦਾ, ਜਿਹੜਾ ਇਹਦਾ ਬੇਟਾ ਸੀ ਉਹ 1.5 ਮਹੀਨੇ ਦਾ ਸੀ। ਹਾਂਜੀ।
ਕਾਹਦਾ ਕੰਮ ਕਾਰ ਕਰਦਾ ਸੀ?
ਇਹ ਕੰਮ ਜੀ ਦਿਹਾੜੀ ਤੇ ਪਾਈ ਮਿਹਨਤ ਮਜ਼ਦੂਰੀ ਆ। ਹਾਂਜੀ।
ਅਰਸ਼ਦੀਪ ਦੀ ਕਿੰਨੀ ਉਮਰ?
ਅਰਸ਼ਦੀਪ ਦੀ ਹੈਗੀ ਹੈ ਜੀ 19 ਕੁ ਸਾਲ।
ਜਸ਼ਨ ਕੌਰ ਦੀ ਹੈਗੀ ਆ ਜੀ 18 ਸਾਲ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਸਵੇਰੇ?
ਇਹ ਜੀ ਆਵਾਜ਼ ਨਹੀਂ ਦਿੰਦੇ, ਅਸੀਂ ਜੋ 5 ਵਜੇ ਬੂਹੇ ਖੜਕਾਉਣ ਲੱਗੇ ਆ ਤੇ ਚਾਚੇ ਹੁਣੀ ਵੀ ਇੱਥੇ ਆਏ ਆਵੇ ਖੋਲੇ ਮਗਰ ਤੇ ਬੂਹੇ ਖੜਕਾਉਂਦੇ ਨੇ, ਨਹੀਂ ਖੋਲਿਆ, ਨਹੀਂ ਖੋਲਿਆ। ਚਲੋ ਦੋ ਚਾਰ ਵਾਰੀ ਖੜਕਾ ਕੇ ਹਟ ਗਏ ਵੀ ਚਲੋ ਹੁਣ ਉੱਠ ਪੈਂਦੇ, ਹੁਣ ਉੱਠ ਪੈਂਦੇ ਆ। ਨਹੀਂ ਉੱਠੇ ਤੇ ਉਸ ਤੋਂ ਬਾਅਦ ਫਿਰ ਅਸੀਂ ਚੁਗਾਠ ਭੰਨ ਕੇ ਜਦੋਂ ਖੋਲਿਆ ਤੇ ਉਹ
ਬੂਹਾ ਤੋੜ ਕੇ ਬਾਹਰ ਨਿਕਲੇ?
ਹਾਂਜੀ, ਆ ਚੁਗਾਠ ਭੰਨਿਆ ਵੀ ਬੂਹਾ ਲੱਥਾ ਪਿਆ ਜੀ, ਆ ਲੱਥਾ ਪਿਆ।
ਪਰਿਵਾਰ ਚ ਕੌਣ ਕੌਣ ਹੈ ਉੱਦਾਂ ਤੁਹਾਡੇ?
ਪਰਿਵਾਰ ਚੋਂ ਮੇਰਾ ਬੇਟਾ ਸੀ ਤੇ ਮੇਰੀ ਨੂੰਹ ਸੀ।
ਨਹੀਂ, ਤੁਹਾਡੇ ਪਰਿਵਾਰ ਚ ਹੈਗਾ ਕੌਣ ਕੌਣ ਹੈ?
ਸਾਰੀ ਫੈਮਿਲੀ।
ਸਾਰੀ ਫੈਮਿਲੀ।
ਕਿਹੜਾ ਕਿਹੜਾ ਵਿਅਕਤੀ ਦਾ?
ਜੀ, ਕੌਣ ਕੌਣ ਨੇ ਤੁਹਾਡੇ ਹੈ ਤੁਹਾਡੇ ਪਰਿਵਾਰ ਦੇ ਕੀ ਜੀ?
ਕਿੰਨੇ ਪਰਿਵਾਰ ਦੇ ਜੀ ਆਪਣੇ?
ਜੀ ਸਾਡੇ ਹੈਗੇ ਆ ਜੀ 7-8 ਜੀ ਸਾਰੇ ਅਸੀਂ ਹੈਗੇ ਆ।
ਇਸ ਵਕਤ Tarn Taran ਦੇ ਪਿੰਡ ਅਲੀਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਦੱਸ ਦਈਏ ਕਿ ਪਤੀ ਪਤਨੀ ਅਤੇ ਇੱਕ 2 ਮਹੀਨੇ ਦੇ ਬੱਚੇ ਦੀ ਜਿਹੜੀ ਆ ਅੰਗੀਠੀ ਬਾਲਣ ਦੇ ਕਾਰਨ ਜਿਹੜੀ ਆ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਦੇਰ ਰਾਤ ਜਦ ਉਹ ਸੌਣ ਲੱਗੇ ਤਾਂ ਠੰਡ ਦੇ ਬਚਾਅ ਦੇ ਲਈ ਉਹਨਾਂ ਵੱਲੋਂ ਘਰ ਦੇ ਕਮਰੇ ਦੇ ਵਿੱਚ ਹੀ ਇੱਕ ਅੰਗੀਠੀ ਬਾਲੀ ਗਈ ਕੋਲਿਆਂ ਲਈ, ਔਰ ਉਹ ਜੋ ਉਹਨਾਂ ਵਾਸਤੇ ਦੱਸਦੀ ਹੈ ਕਿ ਕਾਲ ਬਣ ਕੇ ਜਿਹੜੀ ਸਾਹਮਣੇ ਆਈ ਹੈ। ਔਰ ਜਦ ਸਵੇਰੇ ਨਹੀਂ ਉੱਠੇ ਤਾਂ ਪਰਿਵਾਰ ਵੱਲੋਂ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਤੜਕੇ ਪਤਾ ਲੱਗਦਾ ਕਿ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ। ਹਾਲਾਂਕਿ ਉਹਨਾਂ ਦਾ ਇੱਕ ਰਿਸ਼ਤੇਦਾਰ ਆਇਆ ਸੀ, ਉਹ ਜਿਹੜਾ ਇਸ ਗੈਸ ਚੜ੍ਹਨ ਦੇ ਕਾਰਨ ਜਿਹੜਾ ਬਿਮਾਰ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਔਰ ਮੰਦਭਾਗੀ ਘਟਨਾ ਵਾਪਰੀ ਹੈ। ਪਿੰਡ ਦੇ ਵਿੱਚ ਵੀ ਜਿਹੜੀ ਹੈ ਸੋਗ ਦੀ ਲਹਿਰ ਇਸ ਵਕਤ ਨਜ਼ਰ ਆ ਰਹੀ ਹੈ ਔਰ ਦੱਸਦੀ ਹੈ ਕਿ ਪਤੀ ਪਤਨੀ ਅਤੇ 2 ਮਹੀਨੇ ਦੇ ਬੱਚੇ ਦੀ ਜਿਹੜੀ ਹੈ ਮੌਤ ਹੋਈ ਹੈ।
ਰੋਬਨਜੀਤ ਸਿੰਘ ਨਾਮ ਆ, ਅਲੀਪੁਰ ਤੇ ਬ੍ਰਦਰ ਦੇ ਹੋਏ ਆ, ਡੈਥ ਹੋ ਗਈ ਆ। ਉਹ ਸੁੱਤੇ ਪਏ ਸੀ ਅੰਦਰ, ਲਾਏ ਅੰਗੀਠੀ, ਰੋਟੀ ਪਾਣੀ ਖਾ ਕੇ ਸੌਂ ਗਏ ਸੀ ਤੇ ਤੜਕੇ ਉੱਠੇ ਆ ਤੇ ਬੂਹਾ ਖੋਲ੍ਹਿਆ ਤੇ ਪਤਾ ਲੱਗਾ ਵਾ ਵੀ ਡੈਥ ਹੋਈ ਆ। ਨਾਲ ਭਰਾ ਅਰਸ਼ਦੀਪ ਸਿੰਘ, ਜਸ਼ਨਦੀਪ ਸਿੰਘ, ਭਾਬੀ ਤੇ ਨਾਲ ਕਾਕਾ ਛੋਟਾ ਗੁਰਬਾਜ। ਹਾਂਜੀ।
ਉਹਦਾ ਕਿੰਨੇ ਭੈਣ ਭਰਾ ਉੱਥੇ?
ਅਸੀਂ ਚਾਰ ਭਰਾ ਹੀ ਆ, ਭੈਣ ਨਹੀਂ ਕੋਈ ਹੈਗੀ।
ਉਹ ਕੰਮ ਕਰਦਾ ਸੀ ਕੋਈ?
ਹਾਂਜੀ, ਮਿਸਤਰੀ ਨਾਲ ਜਾਂਦਾ ਸੀ ਕੰਮ ਤੇ। ਹਾਂਜੀ।
ਤੇ ਫਿਰ ਮੋਟਰਸਾਈਕਲ ਕੱਢਣ ਲੱਗਾ ਪਤਾ ਲੱਗਾ, ਕਿੱਦਾਂ ਪਤਾ ਲੱਗਾ?
ਆ ਤੜਕੇ ਅਸੀਂ ਉੱਠੇ ਆ, ਬੂਹਾ ਖੜਕਾਇਆ ਵਾ ਤੇ ਅਸੀਂ ਉੱਠੇ ਤੇ ਇਹਨਾਂ ਆਵਾਜ਼ ਨਹੀਂ ਦਿੱਤੀ। ਬਾਅਦ ਚੋਂ ਅਸੀਂ ਬੂਹਾ ਤੋੜਿਆ ਵਾ ਤੇ ਸਾਨੂੰ ਪਤਾ ਲੱਗਾ ਵੀ ਅੰਦਰ ਅੰਗੀਠੀ ਇਹਨਾਂ ਲਾਈ ਆ ਤੇ ਬਾਅਦ ਮੋਟਰਸਾਈਕਲ ਕੱਢਣਾ ਸੀ ਤਾਂ ਅਸੀਂ ਬਾਅਦ 'ਚੋਂ ਉੱਠ ਕੇ ਵੇਖਿਆ ਵਾ ਤੇ ਡੈਥ ਹੋਈ ਸੀ।
ਅੱਗੇ ਵੀ ਕਦੀ ਅੰਗੀਠੀ ਬਾਲੀ ਉਹਨਾਂ ਨੇ ਕਿ ਪਹਿਲੀ ਵਾਰ ਬਾਲੀ?
ਨਹੀਂ, ਪਹਿਲੀ ਵਾਰ ਬਾਲੀ ਆ ਅੰਗੀਠੀ, ਕੋਲੇ ਬਾਲੇ ਸੀ। ਹਾਂਜੀ।
ਕਿੰਨੇ ਵਜੇ ਸੁੱਤੇ ਰਾਤੀ?
ਰਾਤੀ 11 ਵਜੇ ਸੁੱਤੇ, 11-12 ਵਜੇ ਸੁੱਤੇ ਆ।
ਸਵੇਰੇ ਕਿੰਨੇ ਵਜੇ ਪਤਾ ਲੱਗਾ?
7 ਵਜੇ ਪਤਾ ਲੱਗਾ ਸਵੇਰੇ।
ਹਾਂਜੀ, ਪਰਿਵਾਰ ਚੋਂ ਮੇਰਾ ਬੇਟਾ ਸੀ, ਮੇਰੀ ਨੂੰਹ ਸੀ ਇੱਕ ਜੀ ਤੇ ਇੱਕ ਪੋਤਰਾ ਸੀ 1.5 ਕੁ ਮਹੀਨੇ ਦਾ, ਤੇ ਅੰਦਰ ਅੰਗੀਠੀ ਲਾਈ ਆ ਤੇ ਅੰਗੀਠੀ ਦੇ ਨਾਲ ਮੌਤ ਹੋ ਗਈ।
ਕੀ ਨਾਂ ਕੀ ਹੈ?
ਨਾਂ ਹੈਗਾ ਜੀ ਅਰਸ਼ਦੀਪ ਸਿੰਘ, ਕੁੜੀ ਦਾ ਨਾਂ ਹੈਗਾ ਜੀ ਹਿੰਦੀ ਕੌਰ, ਮੁੰਡੇ ਦਾ ਨਾਂ ਹੈਗਾ ਗੁਰਬਾਜ ਸਿੰਘ।
ਕੋਈ ਜ਼ਖਮੀ ਵੀ ਹੋਇਆ ਐਕਸੀਡੈਂਟ?
ਨਹੀਂ ਜੀ, ਜ਼ਖਮੀ ਨਹੀਂ, ਹਸਪਤਾਲ ਆ ਮੁੰਡਾ ਇੱਕ, ਜ਼ਖਮੀ ਤੇ ਨਹੀਂ ਹੋਇਆ ਤਾਂ ਹਸਪਤਾਲ ਖੜਿਆ ਵਾ, ਬਾਕੀ ਉਹ ਠੀਕ ਆ। ਹਾਂਜੀ, ਅੰਮ੍ਰਿਤਸਰ ਹਸਪੀਟਲ ਗਿਆ ਵਾ। ਉਹ ਮੁੰਡੇ ਦਾ ਸਾਲਾ ਸੀ ਜਿਹੜਾ ਮੇਰੇ ਮੁੰਡੇ ਦਾ।
ਕੀ ਨਾਂ?
ਉਹਦਾ ਨਾਂ ਹੈਗਾ ਵਾ ਜੀ ਕ੍ਰਿਸ਼ਨ ਸਿੰਘ।
ਬੱਚਾ ਕਿੰਨੀ ਉਮਰ ਦਾ?
ਉਹ ਹੈਗਾ ਜੀ ਬੱਚਾ 10 ਸਾਲਾਂ ਦਾ, ਜਿਹੜਾ ਇਹਦਾ ਬੇਟਾ ਸੀ ਉਹ 1.5 ਮਹੀਨੇ ਦਾ ਸੀ। ਹਾਂਜੀ।
ਕਾਹਦਾ ਕੰਮ ਕਾਰ ਕਰਦਾ ਸੀ?
ਇਹ ਕੰਮ ਜੀ ਦਿਹਾੜੀ ਤੇ ਪਾਈ ਮਿਹਨਤ ਮਜ਼ਦੂਰੀ ਆ। ਹਾਂਜੀ।
ਅਰਸ਼ਦੀਪ ਦੀ ਕਿੰਨੀ ਉਮਰ?
ਅਰਸ਼ਦੀਪ ਦੀ ਹੈਗੀ ਹੈ ਜੀ 19 ਕੁ ਸਾਲ। ਜਸ਼ਨ ਕੌਰ ਦੀ ਹੈਗੀ ਹੈ ਜੀ 18 ਸਾਲ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਸਵੇਰੇ?
ਇਹ ਜੀ ਆਵਾਜ਼ ਨਹੀਂ ਦਿੰਦੇ, ਅਸੀਂ ਜੋ 5 ਵਜੇ ਬੂਹੇ ਖੜਕਾਉਣ ਲੱਗੇ ਆ ਤੇ ਚਾਚੇ ਹੁਣੀ ਵੀ ਇੱਥੇ ਆਏ ਆਵੇ ਖੜੋਏ ਮਗਰ ਤੇ ਬੂਹੇ ਖੜਕਾਉਂਦੇ ਨੇ, ਨਹੀਂ ਖੋਲਿਆ, ਨਹੀਂ ਖੋਲਿਆ। ਚਲੋ ਦੋ ਚਾਰ ਵਾਰੀ ਖੜਕਾ ਕੇ ਹਟ ਗਏ ਵੀ ਚਲੋ ਹੁਣ ਉੱਠ ਪੈਂਦੇ, ਹੁਣ ਉੱਠ ਪੈਂਦੇ ਆ। ਨਹੀਂ ਉੱਠੇ ਤੇ ਉਸ ਤੋਂ ਬਾਅਦ ਫਿਰ ਅਸੀਂ ਚੁਗਾਠ ਭੰਨ ਕੇ ਜਦੋਂ ਖੋਲਿਆ ਤੇ ਉਹ
ਬੂਹਾ ਤੋੜ ਕੇ ਬਾਹਰ ਨਿਕਲੇ?
ਹਾਂਜੀ, ਆ ਚੁਗਾਠ ਭੰਨਿਆ ਵੀ ਬੂਹਾ ਲੱਥਾ ਪਿਆ ਜੀ, ਆ ਲੱਥਾ ਪਿਆ।
ਪਰਿਵਾਰ ਚ ਕੌਣ ਕੌਣ ਹੁੰਦਾ ਤੁਹਾਡੇ?
ਪਰਿਵਾਰ ਚੋਂ ਮੇਰਾ ਬੇਟਾ ਸੀ ਤੇ ਮੇਰੀ ਨੂੰਹ ਸੀ।
ਨਹੀਂ, ਤੁਹਾਡੇ ਪਰਿਵਾਰ ਚ ਹੈਗਾ ਕੌਣ ਕੌਣ ਹੈ?
ਸਾਰੀ ਫੈਮਿਲੀ।
ਸਾਰੀ ਫੈਮਿਲੀ।
ਕਿਹੜਾ ਕਿਹੜਾ ਵਿਅਕਤੀ ਦਾ?
ਜੀ ਕੌਣ ਕੌਣ ਨੇ ਤੁਹਾਡੇ ਹੈ ਤੁਹਾਡੇ ਪਰਿਵਾਰ ਦੇ ਕੀ ਜੀ?
ਕਿੰਨੇ ਪਰਿਵਾਰ ਦੇ ਜੀ ਆਪਣੇ?
ਜੀ ਸਾਡੇ ਹੈਗੇ ਆ ਜੀ 7-8 ਜੀ ਸਾਰੇ ਅਸੀਂ ਹੈਗੇ ਆ।
ਇਸ ਵਕਤ Tarn Taran ਦੇ ਪਿੰਡ ਅਲੀਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਦੱਸ ਦਈਏ ਕਿ ਪਤੀ ਪਤਨੀ ਅਤੇ ਇੱਕ 2 ਮਹੀਨੇ ਦੇ ਬੱਚੇ ਦੀ ਜਿਹੜੀ ਆ ਅੰਗੀਠੀ ਬਾਲਣ ਦੇ ਕਾਰਨ ਜਿਹੜੀ ਆ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਦੇਰ ਰਾਤ ਜਦ ਉਹ ਸੌਣ ਲੱਗੇ ਤਾਂ ਠੰਡ ਦੇ ਬਚਾਅ ਦੇ ਲਈ ਉਹਨਾਂ ਵੱਲੋਂ ਘਰ ਦੇ ਕਮਰੇ ਦੇ ਵਿੱਚ ਹੀ ਇੱਕ ਅੰਗੀਠੀ ਬਾਲੀ ਗਈ ਕੋਲਿਆਂ ਲਈ, ਔਰ ਉਹ ਜੋ ਉਹਨਾਂ ਵਾਸਤੇ ਦੱਸਦੀ ਹੈ ਕਿ ਕਾਲ ਬਣ ਕੇ ਜਿਹੜੀ ਸਾਹਮਣੇ ਆਈ ਹੈ। ਔਰ ਜਦ ਸਵੇਰੇ ਨਹੀਂ ਉੱਠੇ ਤਾਂ ਪਰਿਵਾਰ ਵੱਲੋਂ ਜਗਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਤੜਕੇ ਪਤਾ ਲੱਗਦਾ ਕਿ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ। ਹਾਲਾਂਕਿ ਉਹਨਾਂ ਦਾ ਇੱਕ ਰਿਸ਼ਤੇਦਾਰ ਆਇਆ ਸੀ, ਉਹ ਜਿਹੜਾ ਇਸ ਗੈਸ ਚੜ੍ਹਨ ਦੇ ਕਾਰਨ ਜਿਹੜਾ ਬਿਮਾਰ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਔਰ ਮੰਦਭਾਗੀ ਘਟਨਾ ਵਾਪਰੀ ਹੈ। ਪਿੰਡ ਦੇ ਵਿੱਚ ਵੀ ਜਿਹੜੀ ਹੈ ਸੋਗ ਦੀ ਲਹਿਰ ਇਸ ਵਕਤ ਨਜ਼ਰ ਆ ਰਹੀ ਹੈ ਔਰ ਦੱਸਦੀ ਹੈ ਕਿ ਪਤੀ ਪਤਨੀ ਅਤੇ 2 ਮਹੀਨੇ ਦੇ ਬੱਚੇ ਦੀ ਜਿਹੜੀ ਹੈ ਮੌਤ ਹੋਈ ਹੈ।
ਰੋਬਨਜੀਤ ਸਿੰਘ ਨਾਮ ਆ, ਅਲੀਪੁਰ ਤੇ ਬ੍ਰਦਰ ਦੇ ਹੋਏ ਆ, ਡੈਥ ਹੋ ਗਈ ਆ।
ਹੂੰ।
ਉਹ ਸੁੱਤੇ ਪਏ ਸੀ, ਅੰਦਰ ਲਾਏ ਅੰਗੀਠੀ, ਰੋਟੀ ਪਾਣੀ ਖਾ ਕੇ ਸੌਂ ਗਏ ਸੀ ਤੇ ਤੜਕੇ ਉੱਠੇ ਆ ਤੇ ਬੂਹਾ ਖੋਲ੍ਹਿਆ ਤੇ ਪਤਾ ਲੱਗਾ ਵਾ ਵੀ ਡੈਥ ਹੋਈ ਆ। ਨਾਲ ਭਰਾ ਅਰਸ਼ਦੀਪ ਸਿੰਘ, ਜਸ਼ਨਦੀਪ ਸਿੰਘ, ਭਾਬੀ ਤੇ ਨਾਲ ਕਾਕਾ ਛੋਟਾ ਗੁਰਬਾਜ।
ਅੱਛਾ।
ਹਾਂਜੀ।
ਉਹਦਾ ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਚਾਰ ਭਰਾ ਹੀ ਆ, ਭੈਣ ਨਹੀਂ ਕੋਈ ਹੈਗੀ।
ਉਹ ਕੰਮ ਕਰਦਾ ਸੀ ਕੋਈ?
ਹਾਂਜੀ, ਮਿਸਤਰੀ ਨਾਲ ਜਾਂਦਾ ਸੀ ਕੰਮ ਤੇ।
ਹਾਂ।
ਹਾਂਜੀ।
ਤੇ ਫਿਰ ਮੋਟਰਸਾਈਕਲ ਕੱਢਣ ਲੱਗਾ ਪਤਾ ਲੱਗਾ, ਕਿੱਦਾਂ ਪਤਾ ਲੱਗਾ?
ਆ ਤੜਕੇ ਅਸੀਂ ਉੱਠੇ ਆ, ਬੂਹਾ ਖੜਕਾਇਆ ਵਾ ਤੇ ਅਸੀਂ ਉੱਠੇ ਤੇ ਇਹਨਾਂ ਆਵਾਜ਼ ਨਹੀਂ ਦਿੱਤੀ। ਬਾਅਦ ਚੋਂ ਅਸੀਂ ਬੂਹਾ ਤੋੜਿਆ ਵਾ ਤੇ ਸਾਨੂੰ ਪਤਾ ਲੱਗਾ ਵੀ ਅੰਦਰ ਅੰਗੀਠੀ ਇਹਨਾਂ ਲਾਈ ਆ ਤੇ ਬਾਅਦ ਮੋਟਰਸਾਈਕਲ ਕੱਢਣਾ ਸੀ ਤਾਂ ਅਸੀਂ ਬਾਅਦ 'ਚੋਂ ਉੱਠ ਕੇ ਵੇਖਿਆ ਵਾ ਤੇ ਡੈਥ ਹੋਈ ਸੀ।
ਅੱਗੇ ਵੀ ਕਦੀ ਅੰਗੀਠੀ ਬਾਲੀ ਇਹਨਾਂ ਨੇ ਕਿ ਪਹਿਲੀ ਵਾਰ ਬਾਲੀ?
ਨਹੀਂ, ਪਹਿਲੀ ਵਾਰ ਬਾਲੀ ਆ ਅੰਗੀਠੀ, ਕੋਲੇ ਬਾਲੇ ਸੀ। ਹਾਂਜੀ।
ਕਿੰਨੇ ਵਜੇ ਸੁੱਤੇ ਰਾਤੀ?
ਰਾਤੀ 11 ਵਜੇ ਸੁੱਤੇ, 11-12 ਵਜੇ ਸੁੱਤੇ ਆ।
ਸਵੇਰੇ ਕਿੰਨੇ ਵਜੇ ਪਤਾ ਲੱਗਾ?
7 ਵਜੇ ਪਤਾ ਲੱਗਾ ਸਵੇਰੇ।
ਕੌਣ?
ਹਾਂਜੀ, ਪਰਿਵਾਰ ਚੋਂ ਮੇਰਾ ਬੇਟਾ ਸੀ, ਮੇਰੀ ਨੂੰਹ ਸੀ ਇੱਕ ਜੀ ਤੇ ਇੱਕ ਪੋਤਰਾ ਸੀ 1.5 ਕੁ ਮਹੀਨੇ ਦਾ ਤੇ ਅੰਦਰ ਅੰਗੀਠੀ ਲਾਈ ਆ ਤੇ ਅੰਗੀਠੀ ਦੇ ਨਾਲ ਮੌਤ ਹੋ ਗਈ।
ਕੀ ਨਾਂ ਕੀ ਹੈ?
ਨਾਂ ਹੈਗਾ ਜੀ ਅਰਸ਼ਦੀਪ ਸਿੰਘ, ਕੁੜੀ ਦਾ ਨਾਂ ਹੈਗਾ ਜੀ ਹਿੰਦੀ ਕੌਰ, ਮੁੰਡੇ ਦਾ ਨਾਂ ਹੈਗਾ ਗੁਰਬਾਜ ਸਿੰਘ।
ਕੋਈ ਜ਼ਖਮੀ ਨਹੀਂ ਹੋਇਆ ਕਿਸੇ?
ਨਹੀਂ ਜੀ, ਜ਼ਖਮੀ ਨਹੀਂ, ਹਸਪਤਾਲ ਆ ਮੁੰਡਾ ਇੱਕ ਜ਼ਖਮੀ ਨਹੀਂ ਹੋਇਆ ਤਾਂ ਹਸਪਤਾਲ ਖੜਿਆ ਵਾ, ਬਾਕੀ ਉਹ ਠੀਕ ਆ। ਹਾਂਜੀ, ਅੰਮ੍ਰਿਤਸਰ ਹਸਪੀਟਲ ਗਿਆ ਵਾ। ਉਹ ਮੁੰਡੇ ਦਾ ਸਾਲਾ ਸੀ ਜਿਹੜਾ ਮੇਰੇ ਮੁੰਡੇ ਦਾ, ਉਹਦਾ ਨਾਂ ਹੈਗਾ ਵਾ ਜੀ ਕ੍ਰਿਸ਼ਨ ਸਿੰਘ।
ਕੀ ਨਾਂ ਹੈ?
ਬੱਚਾ ਕਿੰਨੀ ਉਮਰ ਦਾ?
ਉਹ ਹੈਗਾ ਜੀ ਬੱਚਾ 10 ਸਾਲਾਂ ਦਾ, ਜਿਹੜਾ ਇਹਦਾ ਬੇਟਾ ਸੀ ਉਹ 1.5 ਮਹੀਨੇ ਦਾ ਸੀ। ਹਾਂਜੀ।
ਕਾਹਦਾ ਕੰਮ ਕਾਰ ਕਰਦਾ ਸੀ?
ਇਹ ਕੰਮ ਜੀ ਦਿਹਾੜੀ ਤੇ ਪਾਈ ਮਿਹਨਤ ਮਜ਼ਦੂਰੀ ਆ। ਹਾਂਜੀ।
ਅਰਸ਼ਦੀਪ ਦੀ ਕਿੰਨੀ ਉਮਰ ਹੈ?
ਅਰਸ਼ਦੀਪ ਦੀ ਹੈਗੀ ਹੈ ਜੀ 19 ਕੁ ਸਾਲ।
ਜਸ਼ਨ ਕੌਰ ਦੀ ਹੈਗੀ ਆ ਜੀ 18 ਸਾਲ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਸਵੇਰੇ?
ਇਹ ਜੀ ਆਵਾਜ਼ ਨਹੀਂ ਦਿੰਦੇ, ਅਸੀਂ ਜੋ 5 ਵਜੇ ਬੂਹੇ ਖੜਕਾਉਣ ਲੱਗੇ ਆ ਤੇ ਚਾਚੇ ਹੁਣੀ ਵੀ ਇੱਥੇ ਆਏ ਆਵੇ ਖੜੋਏ ਮਗਰ ਤੇ ਬੂਹੇ ਖੜਕਾਉਂਦੇ ਨੇ, ਨਹੀਂ ਖੋਲਿਆ, ਨਹੀਂ ਖੋਲਿਆ। ਚਲੋ ਦੋ ਚਾਰ ਵਾਰੀ ਖੜਕਾ ਕੇ ਹਟ ਗਏ ਵੀ ਚਲੋ ਹੁਣ ਉੱਠ ਪੈਂਦੇ, ਹੁਣ ਉੱਠ ਪੈਂਦੇ ਆ। ਨਹੀਂ ਉੱਠੇ ਤੇ ਉਸ ਤੋਂ ਬਾਅਦ ਫਿਰ ਅਸੀਂ ਚੁਗਾਠ ਭੰਨ ਕੇ ਜਦੋਂ ਖੋਲਿਆ ਤੇ ਉਹ
ਬੂਹਾ ਤੋੜ ਕੇ ਬਾਹਰ ਨਿਕਲੇ?
ਹਾਂਜੀ, ਆ ਚੁਗਾਠ ਭੰਨਿਆ ਵੀ ਬੂਹਾ ਲੱਥਾ ਪਿਆ ਜੀ, ਆ ਲੱਥਾ ਪਿਆ।
ਪਰਿਵਾਰ ਚ ਕੌਣ ਕੌਣ ਹੁੰਦਾ ਤੁਹਾਡੇ?
ਪਰਿਵਾਰ ਚੋਂ ਮੇਰਾ ਬੇਟਾ ਸੀ ਤੇ ਮੇਰੀ ਨੂੰਹ ਸੀ।
ਨਹੀਂ, ਤੁਹਾਡੇ ਪਰਿਵਾਰ ਚ ਹੈਗਾ ਕੌਣ ਕੌਣ ਹੈ?
ਸਾਰੀ ਫੈਮਿਲੀ।
ਸਾਰੀ ਫੈਮਿਲੀ।
ਕਿਹੜਾ ਕਿਹੜਾ ਵਿਅਕਤੀ ਦਾ?
ਜੀ, ਕੌਣ ਕੌਣ ਨੇ ਤੁਹਾਡੇ ਹੈ ਤੁਹਾਡੇ ਪਰਿਵਾਰ ਦੇ ਕੀ ਜੀ?
ਕਿੰਨੇ ਪਰਿਵਾਰ ਦੇ ਜੀ ਆਪਣੇ?
ਜੀ ਸਾਡੇ ਹੈਗੇ ਆ ਜੀ ਸੱਤ ਅੱਠ ਜੀ, ਸਾਰੇ ਹੀ ਹੈਗੇ ਆ।